ਸਾਡਾ ਰਾਜ ਦਾ ਆਦਰਸ਼ ਕਿਆ ਹੈ ਤੇ ਰਾਜ ਮਿਲਦਾ ਕਿੱਦਾਂ ਤੇ ਰਾਜ ਲਈ ਲੜੀ ਦਾ ਕਦੋਂ? ਉਹ ਕਹਿੰਦੇ ਕਿ ਸਾਡਾ ਜਿਹੜਾ ਰਾਜ ਦਾ ਮਕਸਦ ਹੈ ਉਹ ਕੋਈ ਰਾਜ ਦੀ ਤ੍ਰਿਸ਼ਨਾ ਜਾਂ ਰਾਜ ਦੀਆਂ ਕੋਈ ਮੌਜਾਂ ਮਾਨਣੀਆਂ ਜਾਂ ਰਾਜ ਦੇ ਕੋਈ ਪਦਾਰਥ, ਸ਼ੋਹਰਤ, ਅਹੁਦੇ ਦੇ ਹੁਕਮ ਮੰਨਣੇ ਨਹੀਂ ਹੈ। ਉਹ ਕਹਿੰਦੇ ਸਾਡਾ ਜਿਹੜਾ ਰਾਜ ਦਾ ਆਦਰਸ਼ ਹੈ ਉਹ ਧਰਮ ਦਾ ਰਾਜ ਸਥਾਪਿਤ ਕਰਨਾ। ਉਹ ਕਹਿੰਦੇ ਸਾਡਾ ਆਦਰਸ਼ ਉਸ ਖਾਲਕ ਦੀ, ਉਸ ਅਕਾਲ ਪੁਰਖ ਦੀ ਖਲਕਤ ਨੂੰ ਦੁਖੀ ਦੇਖ ਕੇ ਦੁਖੀ ਹੋਣਾ ਹੈ ਤੇ ਸੁਖੀ ਦੇਖ ਕੇ ਸੁਖੀ ਹੋਣਾ, ਭਾਵ ਸਰਬੱਤ ਦੇ ਭਲੇ ਲਈ ਰਾਜ ਕਰਨਾ। ਉਹ ਕਹਿੰਦੇ ਸਾਡਾ ਰਾਜ ਦਾ ਧਰਮ ਕਿਸੇ ਅਨਿਆਈ ਰਾਜ ਦੇ ਰਾਜ ਭਗਤ ਬਣਨਾ ਨਹੀਂ ਹੈ। ਜਿਹੜੀ ਮੇਰੇ ਤੋਂ ਪਹਿਲਾਂ ਵੀ ਗੱਲ ਹੋ ਕੇ ਗਈ ਕਿ ਅੱਜ ਆਪਣੇ ਬੰਦੇ ਦੋ ਪਾਸੇ ਹੀ ਹੋ ਜਾਂਦੇ, ਖਾਲਸਾ ਵੀ ਕਹਾਉਂਦੇ ਨੇ ਤੇ ਅਨਿਆਈ ਰਾਜ ਦੇ ਰਾਜ ਭਗਤ ਵੀ ਬਣਦੇ। ਸੋ ਉਹ ਕਹਿੰਦੇ ਸਾਡਾ ਇਹ ਨਹੀਂ ਹੈ। ਉਹ ਕਹਿੰਦੇ ਸਾਡਾ ਆਦਰਸ਼ ਨਿਆਂ ਦਾ ਰਾਜ ਸਥਾਪਿਤ ਕਰਨਾ। ਤੇ ਉਹ ਕਹਿੰਦੇ ਲੜਨਾ ਕਦੋਂ ਆ ਰਾਜ ਲਈ? ਉਹ ਕਹਿੰਦੇ ਉਦੋਂ ਜਦੋਂ ਸਾਡੇ ਧਰਮ ਕਰਮ ਦੇ ਵਿੱਚ, ਸਾਡੇ ਨਿਆਰੇਪਨ ਦੇ ਵਿੱਚ, ਸਾਡੇ ਸੁਤੰਤਰ ਵਿਚਰਨ ਦੇ ਵਿੱਚ ਕੋਈ ਅਨਿਆਈ ਰਾਜ ਬਾਧਾ ਖੜੀ ਕਰੇ, ਉਦੋਂ ਸਾਡਾ ਹੱਕ ਹੈ ਕਿ ਉਸ ਅਨਿਆਈ ਰਾਜ ਨੂੰ ਅਕਾਲ ਪੁਰਖ ਦੀ ਬਖਸ਼ਿਸ਼ ਦੇ ਨਾਲ ਅਸੀਂ ਜੜੋਂ ਉਖੇੜ ਦਈਏ ਤੇ ਇੱਥੇ ਨਿਆਂ ਦਾ ਹਲੇਮੀ ਰਾਜ ਸਥਾਪਿਤ ਕਰੀਏ।